ਹੈਲੋ ਦੋਸਤੋ ਕਿਵੇਂ ਹੋ ਸਾਰੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੀ ਹੋਵੋਗੇ ਅੱਜ ਦੀ ਵੀਡੀਓ ਹੈ ਸੁੱਚਾ ਸਿੰਘ ਜਵੰਦਾ ਉਰਫ ਸੁੱਚਾ ਸੂਰਮਾ ਇਸ ਦੀਆਂ ਵਾਰਾਂ ਕੁਲਦੀਪ ਮਾਨਕ ਅਤੇ ਮੁਹੰਮਦ ਸੰਦੀਕ ਸਮੇਤ अनेਕਾਂ ਗਾਇਕਾਂ ਨੇ ਗਾਈਆਂ ਹਨ ਸੁੱਚਾ ਸੂਰਮਾ ਪੰਜਾਬ ਦੇ ਉਹਨਾਂ ਲੋਕ ਨਾਇਕਾਂ ਵਿੱਚ ਆਉਂਦਾ ਹੈ ਜਿਨ੍ਹਾਂ ਨੇ ਅਣਖ ਖਾਤਰ ਹਥਿਆਰ ਚੁੱਕੇ ਪਰ ਦੀਨ ਦੁਖੀਆਂ ਦਾ ਭਲਾ ਕੀਤਾ ਇਸ ਜੋਦੇ ਦਾ ਸਭ ਤੋਂ ਵੱਡਾ ਗੁਣ ਇਹ ਸੀ ਕਿ ਇਸ ਨਾਂ ਤਾਂ ਡੱਕੇ ਮਾਰੇ ਨਾ ਹੀ ਲੁਕਤਾ ਖੋਹਾਂ ਕੀਤੀਆਂ ਸੁੱਚੇ ਸੂਰਮੇ ਦਾ ਜਨਮ 1875 ਈਸਵੀ ਦੇ ਲੱਗ ਗਈ ਪਿੰਡ ਸਮਾਉਂ ਜੀ ਮੂਪਾਲ ਪੱਤੀ ਵਿੱਚ ਸੁੰਦਰ ਸਿੰਘ ਜਵੰਦੇ ਦੇ ਘਰ ਹੋਇਆ ਸੀ ਇਹ ਪਿੰਡ ਉਸ ਵੇਲੇ ਪਟਿਆਲਾ ਸਟੇਟ ਵਿੱਚ ਸੀ ਅਤੇ ਹੁਣ ਜ਼ਿਲ੍ਹਾ ਮਾਨਸਾ ਦੇ ਥਾਣਾ ਪਿੱਖੀ ਅਧੀਨ ਆਉਂਦਾ ਹੈ ਸੁੱਚਾ ਆਪਣੇ ਭਰਾ ਨਰੈਣ ਸਿੰਘ ਉਰਫ ਨਰੇਣਾ ਤੋਂ 2-3 ਸਾਲ ਛੋਟਾ ਸੀ ਉਸ ਵੀ ਬਚਪਨ ਤੋਂ ਹੀ ਨੰਬਰਦਾਰਾਂ ਦੇ ਮੁੰਡੇ ਕੁਕਰ ਸਿੰਘ ਕੁਕਰ ਮੱਲ ਨਾਲ ਗੁੜੀ ਜਾਰੀ ਸੀ ਲਿਖਾਈ ਪੜ੍ਹਾਈ ਵੱਲੋਂ ਕੋਰੇ ਦੋਵੇਂ ਦੋਸਤ ਪਿੰਡ ਦੇ ਅਖਾੜੇ ਵਿੱਚ ਪੁਲਵਾਨੀ ਦੇ ਦਾ ਵੇਚ ਸਿੱਖਦੇ ਸਨ ਨਰੈਣੀ ਨੇ ਕਿਸੇ ਕਾਰਨ ਆਪਣੀ ਪਹਿਲੀ ਘਰ ਵਾਲੀ ਛੱਡ ਦਿੱਤੀ ਤੇ ਪਿੰਡ ਰੋੜੀ ਤੋਂ ਬਲਵੀਰ ਕੌਰ ਨੂੰ ਕਰੇਵਾ ਕਰਕੇ ਲੈ ਆਇਆ ਵੀਰੋ ਮਾੜੇ ਚਰਿੱਤਰ ਦੀ ਸੀ ਨਰੈਨਾ ਜਿੰਸੀ ਤੌਰ ਤੇ ਕਮਜ਼ੋਰ ਸੀ ਪਰ ਔਨ ਜਾਣ ਹੋਣ ਕਰਕੇ ਕੁੱਕਰ ਦਾ ਵੀਰੋ ਨਾਲ ਜਰਾਨਾ ਪੈ ਗਿਆ ਪਰ ਕੁੱਕਰ ਮੱਲ ਸੁੱਚੇ ਤੋਂ ਕੰਨ ਭੰਦਾ ਸੀ ਕੁੱਕਰ ਨੇ ਸੁੱਚੇ ਨੂੰ ਰਸਤੇ ਤੋਂ ਫਟਾਉਣ ਦਾ ਤਰੀਕਾ ਇਹ ਲੱਭਿਆ ਕਿ ਫੌਜ ਵਿੱਚ ਭਰਤੀ ਕਰਵਾ ਦਿੱਤਾ ਜਾਵੇ ਦੋਵੇਂ ਫਿਰੋਜ਼ਪੁਰ ਜਾ ਕੇ ਪੱਤੀ ਹੋ ਗਏ ਕੁਕਰ ਤਾਂ ਕਿਸੇ ਬਹਾਨੇ ਨਾਵਾ ਕਟਵਾ ਕੇ ਘਰ ਆ ਗਿਆ ਪਰ ਸੁੱਚਾ ਰੰਗ ਰੂਪੀ ਕਰਕੇ ਬਰਮਾ ਪਹੁੰਚ ਗਿਆ ਕੁਕਰ ਪਿੰਡ ਆ ਕੇ ਬੀਰੋ ਨੂੰ ਸ਼ਰە ਆਮ ਮਿਲਣ ਲੱਗ ਪਿਆ ਵਰਣਨ ਜੋਗ ਇਹ ਹੈ ਕਿ ਉਸ ਵੇਲੇ ਕੁੱਕਰ ਵਿਆਹਿਆ ਵਰਿਆ ਤੇ ਬਾਲ ਬੱਚਿਆਂ ਵਾਲਾ ਸੀ ਵੀਰੋ ਤੇ ਕੁੱਕਰ ਵਿੱਚ ਸਨੇਹਾ ਪੱਤਾ ਦੇਣ ਦਾ ਕੰਮ ਭਾਗ ਸਿੰਘ ਕਰਦਾ ਸੀ ਭਾਗ ਇਸ ਲਈ ਜ਼ਿਆਦਾ ਨਫ਼ਰਤ ਦਾ ਪਾਤਰ ਬਣਿਆ ਕਿਉਂਕਿ ਪੰਜਾਬ ਵਿੱਚ ਗੱਲੇ ਅਤੇ ਪੁਲਿਸ ਦੇ ਡਾਊਟ ਨੂੰ ਬਹੁਤ ਘਟੀਆ ਸਮਝਿਆ ਜਾਂਦਾ ਸੀ ਵੀਰੋ ਪਹਿਲਾਂ ਹੀ ਨਰੇਨੇ ਨੂੰ ਟਿੱਚ ਸਮਝਦੀ ਸੀ ਸੁਚੇ ਦੇਕਰੋਂ ਜਾਣ ਤੂੰ ਬਾਤਾਂ ਉਸ ਦੀਆਂ ਬਾਗਾਂ ਹੀ ਖੁੱਲ ਗਈਆਂ ਨਰੇਣਾ ਖੁਦ ਨਿਕੰਮਾ ਅਤੇ ਡਰਪੋਖ ਕਿਸਮ ਦਾ ਆਦਮੀ ਸੀ ਉਸ ਨੇ ਖੁਦ ਕੋਈ ਕਾਰਵਾਈ ਕਰਨ ਦੀ ਬਜਾਏ ਸੁੱਚੇ ਨੂੰ ਚਿੱਠੀ ਲੇਖ ਦਿੱਤੀ ਤੇ ਸਾਰਾ ਹਾਲ ਬਿਆਨ ਕਰ ਦਿੱਤਾ ਵੀਰੋਂ ਵੱਲੋਂ ਖਾਨਦਾਨ ਦਾ ਮੂੰਹ ਕਾਲਾ ਕਰਨ ਦੀ ਖਬਰ ਸੁਣ ਕੇ ਸੁੱਚਾ ਭੜਕ ਉੱਠਿਆ ਪਰ ਫੌਜ ਵਿੱਚੋਂ ਤਾਂ ਹੁਣ ਨਹੀਂ ਸ਼ਕਤੀ ਮਿਲਦੀ ਉਦੋਂ ਕਿੱਥੇ ਮਿਲਣੀ ਸੀ ਪਾਣਾ ਰੱਬ ਦਾ ਸ਼ੌਣੀ ਵਿੱਚ ਇੱਕ ਅੰਗਰੇਜ਼ ਅਫਸਰ ਦੇ ਘਰ ਅੱਗ ਲੱਗ ਗਈ ਤੇ ਬੱਚੇ ਅੰਦਰ ਫਸ ਗਏ ਸੁੱਚਾ ਆਪਣੀ ਜਾਨ ਤੇ ਖੇਡ ਕੇ ਬੱਚਿਆਂ ਨੂੰ ਬਚਾ ਲਿਆ ਅਫਸਰ ਬਹੁਤ ਖੁਸ਼ ਹੋਇਆ ਇਹ ਨਾਮ ਬਾਰੇ ਪੁੱਛਣ ਤੇ ਸੁੱਚੇ ਨੇ 12 ਬੋਰਦੀ ਬੰਦੂਕ ਅਤੇ ਫੌਜ ਵਿੱਚੋਂ ਡਿਸਚਾਰਜ ਮੰਗ ਲਿਆ ਸੁੱਚੇ ਨੇ ਪਿੰਡ ਆ ਕੇ ਵੀਰੋ ਦੀ ਬੁਰੀ ਤਰ੍ਹਾਂ ਮਾਰ-ਪੁਟਾਈ ਕੀਤੀ ਤੇ ਮੌਤਵਾਰਾਂ ਰਾਹੀ ਕੁੱਕਰ ਨੂੰ ਵੀ ਤਮਕਾਇਆ ਕੁਝ ਚਿਰ ਸ਼ਾਂਤੀ ਸ਼ਾਹੀ ਰਹੀ ਪਰ ਇਸ਼ਕ ਅੰਨਾ ਹੁੰਦਾ ਹੈ ਕੁਝ ਵੀਰੋ ਤੇ ਕੁੱਕਰ ਦੇ ਦਵਾਰਾ ਲੁੱਕ ਛਿਪ ਕੇ ਮਿਲਨ ਦਾ ਕਾਰਨ ਅਤੇ ਕੁਝ ਸ਼ਰੀਕਾਂ ਦੇ ਮੇਹਣੇ ਮੁਖੌਲਾਂ ਕਾਰਨ ਕਹਾਣੀ ਵਿਗੜ ਗਈ ਪਿੰਡ ਵਿੱਚ ਸ਼ੇਰੋਂ ਵਾਲੇ मुੰਛੀ ਗਵਈਏ ਦਾ ਅਖਾੜਾ ਲੱਗਾ ਹੋਇਆ ਸੀ ਉੱਥੇ ਹੀ ਸੁੱਚੇ ਤੇ ਕੁੱਕਰ ਦਰਮਿਆਣ ਝਗੜਾ ਹੋ ਗਿਆ ਲੋਕਾਂ ਨੇ ਵਿੱਚ ਪਾ ਕੇ ਲੜਾਈ ਖਤਮ ਕਰਵਾ ਦਿੱਤੀ। ਗਵਈਆਂ ਨੇ ਉਸੇ ਦਿਨ ਕੁੱਕਰ ਦਾ ਕਤਲ ਹੁੰਦਾ ਦਰਸਾਇਆ। ਪਰ ਅਸਲ ਵਿੱਚ ਸੁੱਚੇ ਨੇ ਕੁੱਕਰ ਦਾ ਕਤਲ ਅਗਲੇ ਦਿਨ ਕੀਤਾ ਸੀ। ਸੁੱਚਾ ਸਾਥ ਦੇ ਸਾਹਮਣੇ ਕਿਸੇ ਦੇ ਘਰ ਘਾਤ ਲਾ ਕੇ ਬੈਠਾ ਸੀ ਤੇ ਅੰਦਰੋਂ ਹੀ ਫੈਰ ਮਾਰ ਕੇ ਕੁੱਕਰ ਨੂੰ ਮਾਰਿਆ ਸੀ। ਕੁੱਕਰ ਦਾ ਕਤਲ ਕਰਕੇ ਜਦੋਂ ਸੁੱਚਾ ਘਰ ਵੱਲ ਨੂੰ ਤੁਰਿਆ ਤਾਂ ਵੀਰੋ ਰਸਤੇ ਵਿੱਚ ਹੀ ਟੱਕਰ ਗਈ। ਉਹ ਭੱਜ ਕੇ ਗਵਾਂਡੀਆਂ ਦੇ ਘਰ ਵੜ ਗਈ ਪਰ ਪੌੜੀਆਂ ਚੜਦੀ ਸੁੱਚੇ ਹੱਥੋਂ ਮਾਰੀ ਗਈ ਬੀਰੋ ਦੀ লাশ ਨੂੰ ਧੂਕੇ ਸੁੱਚੇ ਨੇ ਸਾਥ ਵਿੱਚ ਲਿਆ ਕੇ ਕੁੱਕਰ ਦੀ লাশ ਦੇ ਬਰਾਬਰ ਪਾ ਦਿੱਤਾ ਕੁੱਕਰ ਦੇ ਤੇੜੋਂ ਚਾਦਰਾਂ ਲਾ ਕੇ ਦੋਵਾਂ ਨੂੰ ਢੱਕ ਦਿੱਤਾ ਪਿੰਡੋਂ ਭੱਜਣ ਵੇਲੇ ਸੁੱਚਾ ਬ੍ਰਿਯਾਮ ਸਿੰਘ ਦਾ ਊਠ ਖੋਲਣ ਕੇ ਸਵਾਰ ਹੋ ਕੇ ਚੱਲ ਪਿਆ ਕੁਦਰਤੀ ਉਸ ਵੇਲੇ ਰਾਸਤੇ ਵਿੱਚੋਂ ਆਨ ਦਾ ਭਾਗ ਵਿਚੋਲਾ ਵੀ ਟੱਕਰ ਗਿਆ ਸੁੱਚੇ ਦੀ ਗੋਲੀ ਭਾਗ ਦੇ ਨਾਲ ਲੱਗੀ ਉਹ ਮਰਿਆ ਵਾਂਗ ਗੁੱਛੀ ਮਾਰ ਕੇ ਪਿਆ ਰਿਆ ਉਠ ਤੇ ਸੁੱਚੇ ਨੇ ਉਸ ਦਵਾਲੇ ਦੋ ਗੇੜੇ ਕੱਟੇ ਤੇ ਮਰਿਆ ਸਮਝ ਕੇ ਅੱਗੇ ਚੱਲ ਪਿਆ ਭਾਗ ਦੇ ਬਚ ਜਾਣ ਵਾਰੇ ਪਤਾ ਲੱਗਣ ਤੇ ਸੁੱਚੇ ਨੇ ਰਾਤ ਨੂੰ ਉਸ ਤੇ ਡੰਗਰ ਪਸ਼ੂ ਖੋਲ ਦਿੱਤੇ ਜਦੋਂ ਘਰ ਵਾਲੇ ਉੱਠ ਕੇ ਪਸ਼ੂ ਬੰਨਣ ਲੱਗੇ ਤਾ ਪਾਗਨੇ ਕੋਠੇ ਉੱਤੋਂ ਵਰਜਦਿਆਂ ਕਿ ਇਹ ਸੁੱਚੇ ਦਾ ਕੰਮ ਹੈ ਸੁੱਚੇ ਨੇ ਆਵਾਜ਼ ਪਹਿਚਾਣ ਕੇ ਫਾਇਰ ਕਰ ਦਿੱਤਾ ਦੋ ਕੋ ਸ਼ਰੇ ਭਾਗ ਦੇ ਮੱਥੇ ਵਿੱਚ ਵੱਜੇ ਪਰ ਉਹ ਫਿਰ ਬਚ ਗਿਆ ਇਸ ਤੋਂ ਬਾਅਦ ਪੁਲਿਸ ਤੋਂ ਬਚਣ ਲਈ ਸੁੱਚਾ ਹਰਿਆਣਾ ਦੇ ਪਿੰਡ ਵਿਂਗੜ ਵਿਖੇ ਸਾਧੂ ਦੇ ਪੇਸ ਵਿੱਚ ਰਹਿਣ ਲੱਗ ਪਿਆ ਵਿਂਗੜ ਵਿੱਚ ਰਹਿੰਦੇ ਸਮੇਂ ਹੀ ਸੁੱਚੇ ਨੇ ਸੰਤ ਗੁੱਚੜ ਨੂੰ ਮਾਰ ਕੇ ਗਊਆਂ ਛੜਵਾਈਆਂ ਸਨ ਸਾਰੇ ਪੰਜਾਬ ਵਿੱਚ ਸੁੱਚੇ ਦੀ ਬੱਲੇ-ਵੱਲੇ ਹੋ ਗਈ ਸੂਰਮੇ ਦਾ ਖਿਤਾਬ ਉਸ ਦੇ ਨਾਮ ਨਾਲ ਉੱਚੜ ਮਾਰਨ ਤੋਂ ਬਾਅਦ ਹੀ ਚੁੜਿਆ ਸੀ ਇੱਥੋਂ ਭੱਜ ਕੇ ਸੁੱਚਾ ਲੈਰਾ ਗਾਗਾ ਸੰਗਰੂਰ ਦੇ ਨਜ਼ਦੀਕੀ ਪਿੰਡ ਸੰਗਤੀ ਵਾਲਾ ਆਪਣੇ ਇੱਕ ਪਹਿਲਵਾਨ ਦੋਸਤ ਕੋਲ ਚਲਾ ਗਿਆ ਪਰ ਉਹ ਦੋਸਤ ਗਦਾਰ ਨਿਕਲਿਆ ਉਸਨੇ ਧੋਖੇ ਨਾਲ ਸੁੱਚੇ ਨੂੰ ਪਿੰਡ ਦੇ ਚਹਲਦਾਰ ਮਿਸ਼ਰਾ ਸਿੰਘ ਰਾਹੀਂ ਥਾਣਾ ਸੁਨਾਮ ਦੀ ਪੁਲਿਸ ਨੂੰ ਫੜਾ ਦਿੱਤਾ ਸੁੱਚੇ ਨੂੰ ਕਤਲ ਕੇਸ ਪਾ ਕੇ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ ਕਿਹਾ ਜਾਂਦਾ ਹੈ ਕਿ ਰਾਤ ਨੂੰ ਸੁਪਨੇ ਵਿੱਚ ਮਹਾਰਾਜਾ ਭਪਿੰਦਰ ਸਿੰਘ ਦੀ ਛਾਤੀ ਤੇ ਗਊਆਂ ਚੜ੍ਹਦੀਆਂ ਸਨ ਜਿਸ ਕਾਰਨ ਡਰ ਕੇ ਉਸਨੇ ਸੁੱਚੇ ਨੂੰ ਬਰੀ ਕਰ ਦਿੱਤਾ ਪਰ ਅਸਲ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਰਹਿਮਦਿਲ ਰਾਜਾ ਸੀ ਉਹ ਸੁੱਚੇ ਵੱਲੋਂ ਗਊਆਂ ਛੜਬਾਨ ਤੇ ਫੌਜੀ ਅਫਸਰ ਦੇ ਬੱਚੇ ਬਚਾਉਣ ਵਾਲੇ ਕਾਰਨਾਮੇ ਤੋਂ ਬੜਾ ਪ੍ਰਭਾਵਿਤ ਸੀ ਉਸਨੇ ਸੁੱਚੇ ਨੂੰ ਸਖਤ ਚੇਤਾਵਨੀ ਦੇ ਕੇ ਬਰੀ ਕਰ ਦਿੱਤਾ ਬਰੀ ਹੋ ਕੇ ਸੁੱਚਾ ਸਮਾਉਂ ਆ ਗਿਆ ਤੇ ਆਰਾਮ ਨਾਲ ਬਸਣ ਲੱਗਾ ਪਰ ਸੁੱਚੇ ਦੇ ਕਰਮਾ ਵਿੱਚ ਰੱਬ ਨੇ ਸ਼ਾਂਤੀ ਨਾਲ ਰਹਿਣਾ ਨਹੀਂ ਸੀ ਲਿਖਿਆ ਉਸ ਦੇ ਨਾਨਕੇ ਪਿੰਡ ਗੈਰੀ ਭਾਗੀ ਵੱਲੋਂ ਲੱਗਦੇ ਭਤੀਜੇ ਸੰਤ ਸਿੰਘ ਨੇ ਫਰਿਆਦ ਕੀਤੀ ਕਿ ਉਸ ਦੀ ਮਾਂ ਰਾਜਕੌਰ ਵਦਚੱਲਣ ਹੋ ਗਈ ਹੈ ਪਿੰਡ ਵਿੱਚ ਹੀ ਬਦਮਾਸ਼ ਗੱਜਣ ਵੈਲੀ ਦੇ ਘਰ ਰਹਿਣ ਲੱਗ ਗਈ ਹੈ ਰਾਜਕੌਰ ਪਿੰਡ ਤੁੰਗ ਵਾਲੀ ਪਠਿੰਡਾ ਦੇ ਚੰਦਾ ਸਿੰਘ ਦੀ ਧੀ ਸੀ ਸੁੱਚੇ ਨੇ ਉਸ ਨੂੰ ਬਹੁਤ ਟਾਲਿਆ ਕਿ ਮੈਂ ਅੱਗੇ ਹੀ ਬੜੇ ਮੁਸ਼ਕਲ ਭਰੇ ਵਕਤ ਵਿੱਚੋਂ ਗੁਜ਼ਰਿਆ ਹਾਂ ਪਰ ਸੰਤ ਸਿੰਘ ਖੜੇ ਹੀ ਪੈ ਗਿਆ। ਉਸਨੇ ਸੁੱਚੇ ਨੂੰ ਕਿਹਾ ਕਿ ਤੇਰੇ ਇਲਾਕੇ ਵਿੱਚ ਇੰਨਾ ਨਾਮ ਹੈ। ਦਬਕੇ ਨਾਲ ਹੀ ਰਾਜਕੌਰ ਤੇ ਗੱਜਨ ਸੁਧਰ ਜਾਣਗੇ। ਸੁੱਚਾ ਮਜਬੂਰ ਹੋ ਗਿਆ ਤੇ ਜਾ ਕੇ ਗੱਜਨ ਤੇ ਰਾਜਕੌਰ ਨੂੰ ਦਬਕਾ ਮਾਰ ਆਇਆ। ਸੁੱਚੇ ਤੋਂ ਡਰ ਕੇ ਕੁਝ ਤਰਤਾ ਉਹ ਦੋਵੇਂ ਟਿਕੇ ਰਹੇ। ਪਰ ਜਲਦੀ ਹੀ ਪੁਰਾਣੇ ਚਾਲਿਆਂ ਤੇ ਆ ਗਏ। ਸੰਤ ਸਿੰਘ ਕੋਲੋਂ ਪਤਾ ਲੱਗਨ ਤੇ ਸੁੱਚੇ ਨੇ ਗੱਜਨ ਤੇ ਰਾਜਕਾਰ ਨੂੰ ਸਰੋਂ ਵੜਦਿਆਂ ਖੇਤਾਂ ਵਿੱਚ ਜਾ ਕੇ ਰਿਆ। ਉਹਨਾਂ ਨੇ ਊਠ ਤੇ ਚੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਪਰ ਸੁੱਚੇ ਨੇ ਗੋਲੀਆਂ ਮਾਰ ਕੇ ਗੱਜਨ ਤੇ ਰਾਜਕਾਰ ਨੂੰ ਮਾਰ ਮੁਕਾਇਆ। ਇੱਥੋਂ ਭੱਜ ਕੇ ਸੁੱਚਾ ਹਰਿਆਣੇ ਦੇ ਸ਼ਹਿਰ ਫਤਿਹਬਾਦ ਦੇ ਪਿੰਡ ਕਰਨੌਲੀ ਵਿਖੇ ਫਿਰ ਸਾਧੂ ਦੇ ਪੇਸ ਵਿੱਚ ਰਹਿਣ ਲੱਗ ਪਿਆ। ਪੁਲਿਸ ਦਾ ਜਾਰਾ ਦਬਾਅ ਪੈਣ ਕਰਕੇ हिमाचल देव ਪਿੰਡ ਬੜੂ ਸਾਹਿਬ ਨੇੜੇ ਚਲਾ ਗਿਆ। ਉੱਥੇ ਪੁਲਿਸ ਨੇ ਉਸ ਨੂੰ ਪਾਣੀ ਪਿੰਦੇ ਸਮੇਂ ਹੱਥ ਤੇ ਉਕਰੇ ਨਾਮ ਤੋਂ ਪਛਾਣ ਕੇ ਗ੍ਰਿਫਤਾਰ ਕਰ ਲਿਆ। ਸੁੱਚੇ ਦੇ ਖਿਲਾਫ ਗੱਜਨ ਤੇ ਰਾਜਕਾਰ ਨੂੰ ਮਾਰਨ ਦਾ ਕੇਸ ਚੱਲਿਆ। ਮੌਕੇ ਤੇ ਗਵਾਹ ਗੱਜਨ ਦੇ ਮੁੰਡੇ ਦੀ ਗਵਾਹੀ ਕਰਨ ਨੂੰ ਸੁੱਚੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਨਰੈਣੇ ਨੇ ਕੇਸ ਲੜਿਆ ਪਰ ਕਾਮਯਾਬੀ ਨਾ ਮਿਲ ਸਕੇ। ਸੁਚੇ ਨੂੰ ਪਿੰਡ ਗਹਿਰੀ ਭਾਗੀ ਗੱਡਾ ਖੜਾ ਕਰਕੇ 1907-8 ਵਿੱਚ ਜੰਡ ਦੇ درخت ਨਾਲ ਫਾਂਸੀ ਤੇ ਲਟਕਾਇਆ ਗਿਆ। ਫਾਂਸੀ ਵੇਖਣ ਲਈ ਪਿੰਡ ਸਮਾਉਂ ਤੋਂ ਸੁਚੇਰੇ ਭਰਾ ਨਾਰੈਣ ਸਿੰਘ ਸਮੇਤ ਕਈ ਲੋਕ ਆ ਗਏ ਸਨ। ਫਾਂਸੀ ਲੱਗਣ ਸਮੇਂ ਨਰੈਣੇ ਨੂੰ ਮਚਾਕ ਕੀਤਾ। ਜੇ ਅੱਜ ਮੇਰੀ ਥਾਂ ਤੈਨੂੰ ਫਾਂਸੀ ਲੱਗਣੀ ਹੁੰਦੀ ਤਾਂ ਮੈਂ ਤੈਨੂੰ ਇੱਥੋਂ ਵੀਛੜਵਾ ਕੇ ਲੈ ਜਾਣਾ ਸੀ ਫਾਂਸੀ ਲੱਗਣ ਵੇਲੇ ਸੁੱਚੇ ਦੀ ਉਮਰ 32-33 ਸਾਲ ਦੀ ਸੀ ਸੁੱਚੇ ਦਾ ਪ੍ਰਾਣ ਰਹਿਣਾ ਬਜ਼ੁਰਗ ਹੋ ਕੇ 1960 ਅਤੇ ਭਾਗ ਵਿਚੋਲਾ ਕਰੀਬ 90 ਸਾਲ ਦਾ ਹੋ ਕੇ 1965-66 ਦੇ ਲੱਗੇ ਮਰਿਆ ਦੂਰੋਂ ਦੂਰੋਂ ਲੋਕ ਇਹਨਾਂ ਨੂੰ ਵੇਖਣ ਆਉਂਦੇ ਹੁੰਦੇ ਸਨ ਭਾਗ ਸਿੰਘ ਦੀ ਸੰਤਾਨ ਅਤੇ ਸ਼ਰੀਕਾ ਬਰਾਦਰੀ ਅਜੇ ਵੀ ਪਿੰਡ ਸਮਾਉਂ ਵਸਦੀ ਹੈ ਕੁਕਰ ਦਾ ਮੁੰਡਾ ਇੰਦਰ ਸਿੰਘ ਚੋਰੀਆਂ ਚਕਾਰੀਆਂ ਕਰਨ ਲੱਗ ਪਿਆ ਸੀ ਕੁਝ ਪੁਲਿਸ ਦੇ ਡਰੋਂ ਤੇ ਕੁਝ ਪਿਓ ਦੀ ਬਦਨਾਮੀ ਤੋਂ ਦੁਖੀ ਹੋ ਕੇ ਉਹ ਪਰਿਵਾਰ ਸਮੇਤ ਮਲੇਸ਼ੀਆ ਚਲਾ ਗਿਆ ਨਰੇਣਾ ਤੇ ਸੁੱਚਾ ਦੋਵੇਂ ਬਿਨਾਂ ਔਲਾਦ ਤੋਂ ਮਰੇ ਸਨ ਉਸ ਦੀ ਇੱਕ ਭੈਣ ਪਿੰਡ ਚੀਮੇ ਨੇੜੇ ਸੁਨਾਮ ਵਿਆਹੀ ਹੋਈ ਹੈ ਸੁੱਚੇ ਹੋਣਾ ਦੀ 60 65 ਕਿੱਲੇ ਜ਼ਮੀਨ ਉਸ ਦੀ ਔਲਾਦ ਦੇ ਨਾਮ ਚੜ ਗਈ ਸੀ ਸੰਤ ਸਿੰਘ ਜਿਸ ਦੇ ਕੈਨ ਤੇ ਸੁੱਚੇ ਨੇ ਰਾਜਕੌਰ ਤੇ ਗੱਜਨ ਵੈਲੀ ਕਤਲ ਕੀਤੇ ਸਨ ਨੇ ਸੁੱਚੇ ਸੂਰਮੇ ਦੀ ਸਮਾਦ ਪਿੰਡ ਸਮਾਉ ਵਿੱਚ ਤਿਆਰ ਕਰਵਾਈ ਜੋ ਅੱਜ ਵੀ ਮੌਜੂਦ ਹੈ ਇਹ ਕਹਾਣੀ ਬਲਕਾਰ ਸਿੰਘ ਸੰਧੂ ਐਸਪੀ ਦੁਆਰਾ ਲਿਖੀ ਹੋਈ ਹੈ ਧੰਨਵਾਦ